22 ਤੋਂ 21 ਚ ਵੀ।
22 ਤੋਂ ਲੋਕ ਤੁਹਾਨੂੰ ਲਗਾਤਾਰ 21 ਚ, 21 ਤੋਂ, 22 ਤੋਂ, 23 ਤੋਂ, 24 ਤੋਂ, 25 ਤੁਹਾਡੇ ਕੋਲ ਕੰਪਲੇਂਟ ਕਰ ਲੋਕ ਪਾਗਲ ਹੈ ਜੀ ਮਤਲਬ।
ਨਹੀਂ ਸਰ, ਇਹ ਆਲਰੇਡੀ ਲਿਖੀ ਹੋਈ ਹੈ ਕਾਰਪੋਰੇਸ਼ਨ ਨੂੰ ਵੀ ਸਰ।
ਨਹੀਂ, ਕਾਰਪੋਰੇਸ਼ਨ ਨੂੰ ਲਿਖੀ ਹੋਈ ਹੈ ਇਹ, ਜੇ ਇੱਥੇ ਜੇ ਸ਼ਹਿਰ 'ਚ ਪੋਲੂਸ਼ਨ ਹੁੰਦਾ, ਤੁਹਾਡਾ ਕੋਈ ਰੋਲ ਨਹੀਂ ਹੈ?
ਬਿਲਕੁਲ ਹੈਗਾ ਸਰ।
ਕੀ ਰੋਲ ਹੈ ਤੁਹਾਡਾ?
ਸਰ, ਅਸੀਂ ਪਹਿਲਾਂ ਵੀ ਆ ਕੇ ਦੇਖਿਆ ਸੀ, ਐਕਚੁਅਲੀ ਪਲਾਟ ਹੈ ਅਨਵਾਂਟਡ, ਤੁਹਾਨੂੰ ਪਤਾ ਲੱਗ ਕਿਹਦੇ ਨਾਮ ਤੇ ਪਲਾਟ ਹੈ ਸਰ। ਅਸੀਂ ਐਕਸ਼ਨ ਕਿਸ ਤੇ ਲਈਏ ਸਰ, ਉਹ ਮੇਨ ਸਾਡਾ ਕੰਸਰਨ ਆ।
ਇਹ ਦੱਸਿਆ ਹੈ ਜੀ।
ਤੁਸੀਂ ਮਿਊਨਿਸਪਲ ਕਾਰਪੋਰੇਸ਼ਨ ਨੂੰ ਚਿੱਠੀ ਲਿਖਤੀ, ਤੁਹਾਡਾ ਕੰਮ ਹੋ ਗਿਆ।
ਨਹੀਂ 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 ਸਰ, ਨਹੀਂ, ਇੱਦਾਂ ਨਹੀਂ। ਕੱਲ ਵੀ ਅਸੀਂ ਇਹੀ ਕਿਹਾ ਸੀ, ਸਾਡੀ ਜੁਆਇੰਟ ਟੀਮ ਬਣਾ ਦਿਓ ਵਿਦ ਸਰ, ਕਿਉਂਕਿ ਇੱਥੇ ਜਿੱਥੇ ਵੀ ਬੰਦੇ ਆਉਂਦੇ ਨੇ ਸਰ, ਜਿਹੜੇ ਵੀ ਨਾਲ ਟੀਮ ਸਾਨੂੰ ਚਾਹੀਦੀ ਹੈ, ਕਿਉਂਕਿ ਇੱਥੇ ਜਦੋਂ ਵੀ ਅਸੀਂ ਪਿੱਛੋਂ ਹੀ ਚੈੱਕ ਕੀਤਾ ਤੇ ਜਿਹੜੀ ਕਾਲੋਨੀ ਹੈਗੀ ਸਰ, ਜਿਹੜੇ ਆਪਣਾ ਟਾਇਰ ਰੱਖਦੇ ਨੇ, ਉਹ ਅਨਸੋਸ਼ਲ ਨੇ ਸਰ। ਉਹਨਾਂ ਦੇ ਇਹ ਡਰ ਦੇ ਮਾਰੇ ਕਿ ਕੋਈ ਕੋਈ ਹਾਰਦਾ ਇੱਦਾਂ ਦਾ ਹੋ ਜੇ। ਅਸੀਂ ਹੁਣ ਪਿਛਲੇ ਹਫਤੇ ਵੈਰੀਫਾਈ ਵੀ ਕਰਾਈ ਸੀ ਜੇ ਨੂੰ ਭੇਜ ਕੇ। ਉਹ ਇਹੀ ਹੈ ਕਿ ਆਹ ਜਿਹੜੀ ਜਿੱਥੇ ਇੱਥੇ ਪਲਾਟ ਛਾੜਦੇ ਨੇ, ਇਹ ਨਹੀਂ ਪਤਾ ਲੱਗਦਾ, ਦੱਸਦਾ ਇਹ ਦੱਸਣ ਨੂੰ ਤਿਆਰ ਨਹੀਂ ਕਿ ਇਹ ਪਲਾਟ ਕਿਹਦੇ ਨਾਮ ਤੇ ਸੀ। ਅਗਰ ਲੈਟਰ ਕਿਸੇ ਨੂੰ ਇਸ਼ੂ ਕਰੀਏ ਜਾਂ ਕੋਈ ਫਾਈਲ।
ਕਮਿਸ਼ਨਰ ਨੂੰ ਆ ਜਾਣ ਦਿਓ ਉਹਦਾ ਜਵਾਬ।
ਐਸ ਕੇ ਬਾਂਸਲ ਅਸੀਂ 20 ਵਾਰੀ ਜਾ ਕੇ
ਨਹੀਂ, ਤੁਸੀਂ ਕਾਹਨੂੰ ਦੱਸਣਾ ਜੀ? ਤੁਸੀਂ ਐਕਵਾਇਰ ਕਰ ਲਓ ਇਹਨੂੰ, ਨੋਟਿਸ ਲਾ ਦਿਓ ਲਿਖ ਕੇ ਇੱਥੇ, ਇਹਨੂੰ ਐਕਵਾਇਰ ਕਰ ਲਓ ਵੀ ਇਹ ਪਲਾਟ ਜੇ ਇੱਕ ਹਫ਼ਤੇ 'ਚ ਬੰਦਾ ਨਾ ਆਇਆ, ਦੇਖੋ ਭੱਜਾ ਫਿਰਦਾ ਸ਼ਾਮ ਨੂੰ, ਉਹਨੂੰ ਕਹੋ ਜੀ ਇੱਕ ਹਫ਼ਤੇ ਬਾਅਦ ਸਰਕਾਰੀ ਹੋ ਜਾਏਗਾ ਇਹ, ਬਸ ਗੱਲ ਖਤਮ ਹੋ ਗਈ।
ਸਰ, ਆਲਰੇਡੀ ਸਰ, ਕੋਈ ਇਸ਼ੂ ਨਹੀਂ, ਜਦੋਂ ਜਦੋਂ ਕੋਈ ਇੱਦਾਂ ਦੀ ਗੱਲ।
ਇਹ ਬਾਉਂਡਰੀਆਂ ਕਹਿ ਕੂ ਕੇ ਕਰਵਾਈਆਂ ਸੀ ਉਹਨਾਂ ਨੂੰ।
21 ਤੋਂ 4 ਸਾਲ ਹੋ ਗਏ ਲੋਕਾਂ ਨੂੰ ਧੱਕੇ ਖਾਂਦਿਆਂ ਨੂੰ। 3 ਸਾਲ ਸਾਡੀ ਮਿਨਿਸਟਰੀ ਬਣੀ ਨੂੰ ਹੋ ਗਏ, ਤਿੰਨ ਵਾਰੀ ਮੈਂ ਇੱਥੇ ਆ ਰਿਹਾ ਮਤਲਬ।
ਕਾਰਪੋਰੇਸ਼ਨ।